ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਬੱਸਾਂ ਦੇ ਵਿੱਚ ਜਿਹੜੇ kinner ਹੁੰਦੇ, ਮਹੰਤ ਹੁੰਦੇ ਆ, ਉਹ ਆਮ ਯਾਤਰੀ ਕੋਲ ਜਿਹੜੇ ਧੱਕੇ ਨਾਲ ਪੈਸੇ ਲੈਂਦੇ ਆ, ਕਿੱਥੇ ਤੱਕ ਜਾਇਜ਼ ਹੈ, ਕਿੱਥੇ ਤੱਕ ਨਾਜਾਇਜ਼ ਆ? ਅਕਸਰ ਹੀ ਬੱਸਾਂ ਦੇ ਵਿੱਚ ਜਾਂ ਰੇਲਵੇ ਦੇ ਵਿੱਚ ਜਿਹੜੇ ਯਾਤਰੀਆਂ ਕੋਲ ਜਿਹੜੇ ਇਹ kinner ਹੁੰਦੇ, ਮਹੰਤ ਹੁੰਦੇ ਆ, ਜਿਹੜੇ ਇਹ ਲੋਕਾਂ ਕੋਲ ਪੈਸੇ ਮੰਗਦੇ ਆ। ਅਗਰ ਦਸ ਰੁਪਏ ਦਿੰਦੇ ਤਾਂ ਠੀਕ ਹੈ, ਅਗਰ ਘੱਟ ਪੈਸੇ ਦਿੰਦੇ ਤਾਂ ਉਹਨਾਂ ਦੇ ਸਿਰ ਤੇ ਮਾਰ ਦਿੰਦੇ ਆ। ਤਾਂ ਕਿਤੇ ਨਾ ਕਿਤੇ ਆਮ ਯਾਤਰੀਆਂ ਨੂੰ ਕਿਤੇ ਵੇਲੇ ਇਹਨਾਂ ਨੂੰ ਅੰਬੈਰਸ ਹੋਣਾ ਪੈਂਦਾ ਹੈ, ਕਿਉਂਕਿ ਅਗਰ ਪੈਸੇ ਨਹੀਂ ਦਿੰਦੇ ਤਾਂ ਕਿਸੇ ਲਈ ਇਹ ਥੋੜ੍ਹਾ ਬਹੁਤਾ ਉੱਚਾ ਨੀਚਾ ਵੀ ਬੋਲ ਪੈਂਦੇ ਆ। ਤਾਂ ਕਿਤੇ ਨਾ ਕਿਤੇ ਯਾਤਰੀਆਂ ਨੂੰ ਕਿਸੇ ਵੇਲੇ ਬੱਸ ਦੇ ਵਿੱਚ ਯਾਤਰਾ ਕਰਨ ਲੱਗੇ ਜਦੋਂ ਇਹ kinner ਜਿਹੜੇ ਪੈਸਾ ਮੰਗਦੇ ਆ, ਤਾਂ ਕਿਤੇ ਨਾ ਕਿਤੇ ਆਮ ਜਿਹੜੇ ਯਾਤਰੀਆਂ ਨੂੰ ਕਾਫੀ ਸ਼ਰਮਿੰਦਗੀ ਵੀ ਉਠਾਉਣੀ ਪੈਂਦੀ ਹੈ, ਪੈਸੇ ਦੇ ਕੇ ਹੀ ਆਪਣੀ ਜਿਹੜੀ ਜਾਨ ਛੁਡਾਉਣੀ ਪੈਂਦੀ ਹੈ। ਤਾਂ ਕੀ ਇਹ ਜਿਹੜੇ kinner ਹੈਗੇ ਆ, ਬੱਸਾਂ ਦੇ ਵਿੱਚ ਯਾਤਰੀ ਜਿਹੜੇ ਪੈਸੇ ਮੰਗਦੇ ਆ, ਕੀ ਜਾਇਜ਼ ਹੈ ਜਾਂ ਨਜਾਇਜ਼ ਹੈ? ਕਿਉਂਕਿ ਆਮ ਜਿਹੜੇ ਯਾਤਰੀ ਹੁੰਦੇ ਆ, ਆਪਣੇ ਸਫ਼ਰ ਵਾਸਤੇ ਜਾਂਦੇ ਆ, ਮਜਬੂਰੀ ਨਾਲ ਸਫ਼ਰ ਵੀ ਕਰਦੇ ਹੁੰਦੇ, ਤਾਂ ਉਹਨਾਂ ਕੋਲ ਵੀ ਇਹ ਜਿਹੜੇ ਮਹੰਤ kinner ਹੁੰਦੇ ਆ, ਧੱਕੇ ਨਾਲ ਆ ਕੇ ਉਹਨਾਂ ਕੋਲ ਜ਼ਬਰਦਸਤੀ ਪੈਸੇ ਦੀ ਮੰਗ ਕਰਦੇ ਆ। ਅਗਰ ਪੈਸੇ ਨਹੀਂ ਦਿੰਦੇ ਤਾਂ ਉਹਨਾਂ ਦੇ ਕਿਸੇ ਨਾ ਕਿਤੇ ਆ ਕੇ ਉਹਨਾਂ ਨੂੰ ਕੁਛ ਮਾੜਾ ਚੰਗਾ ਵੀ ਬੋਲ ਲੈਂਦੇ ਆ। ਤਾਂ ਕਿਤੇ ਨਾ ਕਿਤੇ ਜਦ ਕਿ ਸਰਕਾਰ ਨੇ ਇਸ ਟਾਈਮ kinner ਸਮਾਜ ਨੂੰ, ਮਹੰਤਾਂ ਨੂੰ ਸਮਾਜ ਵਿੱਚ ਪੂਰਾ ਸਨਮਾਨ ਦਿੱਤਾ ਹੋਇਆ, ਲੇਕਿਨ ਕੁਛ ਇਸ ਤਰ੍ਹਾਂ ਦੇ kinner ਹੈਗੇ ਆ, ਹਜੇ ਵੀ ਉਹ ਬੱਸ ਦੇ ਯਾਤਰੀਆਂ ਕੋਲ ਜਿਹੜੇ ਪੈਸੇ ਧੱਕੇ ਨਾਲ ਮੰਗਦੇ ਆ। ਲੇਕਿਨ ਜਿਹੜੇ ਸਹੀ ਮਹੰਤ kinner ਹੈਗੇ, ਉਹ ਸਿਰਫ ਆਪਣੀ ਵਧਾਈ ਲੈਣ ਦੇ ਹੱਕ ਹੈ। ਕਿਸੇ ਘਰ ਲੜਕਾ ਹੋਵੇ, ਮੁੰਡਾ ਹੋਵੇ, ਕੁੜੀ ਹੋਵੇ, ਵਿਆਹ ਹੋਵੇ, ਤਾਂ ਉਹ ਹੱਕ ਬਣਦਾ ਆ, ਜਾਇਜ਼ ਹੈ। ਲੇਕਿਨ ਜਿਹੜੇ ਸਹੀ ਮਹੰਤ ਹੈ, ਉਹ ਬੱਸ ਦੇ ਯਾਤਰੀਆਂ ਕੋਲ ਕਿਸੇ ਤਰ੍ਹਾਂ ਵੀ ਕੋਈ ਪੈਸਾ ਨਹੀਂ ਮੰਗਦੇ, ਨਾ ਹੀ ਇੱਦਾਂ ਦੇ ਚੁਰਾਹੇ ਸੜਕਾਂ 'ਤੇ ਖੜ੍ਹੇ ਹੁੰਦੇ ਤਾਂ ਕਿ ਆਮ ਜਿਹੜੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਬਬ ਕਰਨਾ ਪੈਂਦਾ। ਤੋਂ ਇਸ ਟਾਈਮ ਮੌਜੂਦ ਅਸੀਂ ਲੁਧਿਆਣਾ ਦੇ ਬੱਸ ਸਟੈਂਡ ਇੱਥੇ ਆਮ ਜਿਹੜੇ ਲੋਕ ਆ, ਇਹਨਾਂ ਦੇ ਤੋਂ ਕਾਫੀ ਪਰੇਸ਼ਾਨ ਹੁੰਦੇ ਆ। ਆਓ ਗੱਲਬਾਤ ਕਰਦੇ ਆ ਜਿਹੜੇ ਆਮ ਲੋਕ ਇਹਨਾਂ ਨੂੰ ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਮੌਜੂਦ ਹੈ ਮੈਂ ਨਾ ਬੱਸ ਦੇ ਜਿਹੜੇ ਕੰਡਕਟਰ ਦੇ ਚਾ- ਪਰਚਾਲਕ ਹੁੰਦੇ, ਗੱਲਬਾਤ ਕਰਦੇ ਜਿਹੜੇ kinner ਬੱਸਾਂ ਜਾ ਕੇ ਜਿਹੜੇ ਪੈਸੇ ਮੰਗਦੇ ਆ, ਕੀ ਉਹ ਜਾਇਜ਼ ਹੈ ਕਿ ਨਜਾਇਜ਼ ਹੈ? ਭਾਜੀ, ਬੱਸਾਂ ਦੇ ਜਿਹੜੇ ਬੱਸਾਂ 'ਚ, ਕਿਹੜੀ ਬੱਸ ਚਲਾਉਂਦੇ, ਕਿੱਥੇ ਜਾਂਦੇ ਹੋ?
ਮੈਂ ਔਰਬਿਟ ਬੱਸ ਚਲਾਉਣਾ ਜੀ, ਬਠਿੰਡਾ ਤੋਂ ਜਲੰਧਰ ਚੱਲਦਾ।
ਤੇ ਕਿੱਦਾਂ ਭਾਜੀ ਜਿਹੜੇ kinner ਆਉਂਦੇ ਆ ਵਿੱਚ, ਮਹੰਤ ਆਉਂਦੇ ਆ, ਪੈਸੇ ਮੰਗਦੇ, ਕਿੱਥੇ ਜਾਇਜ਼ ਹੈ ਕਿ ਨਜਾਇਜ਼ ਹੈ?
ਬਿਲਕੁਲ ਨਜਾਇਜ਼ ਆ ਜੀ ਇਹ ਕੰਮ, ਬਿਲਕੁਲ ਨਜਾਇਜ਼ ਆ, ਕਿਉਂਕਿ ਮੰਨੀ ਗੱਲ ਆਪਾਂ ਉਹਨੂੰ ਆਪਾਂ ਦਸ ਪੰਦਰਾਂ ਰੁਪਏ ਦੇ ਦੇ, ਬੰਦੇ ਦੇ ਹੱਥ ਨਹੀਂ ਹੈਗੇ, ਪੈਰ ਨਹੀਂ ਹੈਗੇ। ਹੁਣ ਫੋਰਨ ਕੰਟਰੀਆਂ 'ਚ ਵੀ ਹੈਗੇ ਆ ਲੋਕ ਹਨਾ, ਤੇ ਵੀ ਜਿਹੜੇ ਮਤਲਬ kinner ਹੁੰਦੇ ਆ ਉਹ ਵੀ ਕੰਮ ਕਰਦੇ ਆ ਉਹਦਾ। ਇਹਨਾਂ ਦੇ ਹੱਥ ਨੇ, ਪੈਰ ਨੇ, ਮੂੰਹ ਆ, ਸਾਰਾ ਕੁਝ, ਜ਼ਬਾਨ ਚੱਲਦੀ ਆ। ਕੋਈ ਆਦਾ ਕੋਈ ਆਟੋ ਚਲਾ ਲੈਣ ਜਾਂ ਕੋਈ ਹੋਰ ਕੰਮ, ਰੇਹੜੀ ਕੁਛ ਵੀ ਕਰ ਲੈਣ ਹਨਾ, ਕਰ ਸਕਦੇ ਆ। ਇਹ ਗਲਤ ਆ, ਲੋਕਾਂ ਨੂੰ ਹਰਾਸਮੈਂਟ ਹੁੰਦੀ ਹੈ ਜੀ ਨਾਲ। ਤੁਸੀਂ ਇੱਥੇ ਲਾ ਲਓ, ਲੁਧਿਆਣੇ ਤੋਂ ਮਤਲਬ ਆ ਜਲੰਧਰ ਜਾਣਾ, ਲੁਧਿਆਣੇ ਤੋਂ ਬਾਅਦ ਫਿਲੌਰ ਆ ਗਿਆ ਅੱਡਾ, ਗੁਰਾਇਆ ਆ ਗਿਆ ਤੇ ਫਗਵਾੜਾ ਆ ਗਿਆ, ਜਲੰਧਰ, ਚਾਰ ਅੱਡੇ ਹੋ ਗਏ। ਹਰੇਕ ਥਾਂ ਤੋਂ ਮੰਨ ਲਾ ਇੱਕ ਬੰਦਾ ਦਸ ਹਜ਼ਾਰ ਰੁਪਏ ਦਿੰਦਾ, ਬੰਦੇ ਚਾਲੀ ਪੰਜਾਹ ਰੁਪਏ ਗਏ, ਇਸ ਤਰ੍ਹਾਂ ਨਜਾਇਜ਼। ਤੇ ਫਿਰ ਬਾਕੀ ਇਹਦੇ ਜਲੰਧਰ ਬਾਈਪਾਸ ਤੇ ਇੱਕ ਖੜਾ ਹੁੰਦਾ, ਮੈਂ ਪੈਸੇ ਪੁੱਛ ਲਿਆ ਉਹਨੂੰ, ਮਹਾ ਇੱਦਾਂ ਕਿਵੇਂ ਨਾਰਾਜ਼ ਹੋਇਆ ਖੜਾ ਬਾਬਾ? ਕਹਿੰਦਾ ਅੱਜ ਮੰਦਾ ਰਹਿ ਗਿਆ। ਮੈਂ ਸੋਡਾ ਕਿਵੇਂ ਮੰਦਾ ਰਹਿ ਗਿਆ? ਕਹਿੰਦਾ ਅੱਗੇ ਕਹਿੰਦਾ ਚਾਰ ਹਜ਼ਾਰ ਪੰਤਾਲੀ ਸੌ ਬਣ ਜਾਂਦਾ, ਕਹਿੰਦਾ ਅੱਜ ਦੋ ਹਜ਼ਾਰ ਬਣਿਆ, ਸਿਰਫ ਦੋ ਤੜੀਆਂ ਮਾਂ।
ਤੇ ਯਾਤਰੀ ਯਾਤਰੀ ਪਰੇਸ਼ਾਨ ਵੀ ਹੁੰਦੇ ਜਦੋਂ ਧੱਕਾ ਵੀ ਕਰਦੇ ਕਿਸੇ ਨੇ,
ਬਿਲਕੁਲ ਜੀ, ਪਰੇਸ਼ਾਨ ਹੀ ਹੁੰਦੇ ਆ, ਧੱਕੇ ਹੀ ਆ ਨਜਾਇਜ਼। ਅਗਲੇ ਨੇ ਕੋਈ ਬੇਸ਼ਰਮੀ ਮੰਨਦਾ, ਅਗਲਾ ਦਿੰਦੇ ਹੀ ਆ ਦਸ ਰੁਪਏ ਫਿਰ ਹਨਾ, ਨਾਲ ਬੈਠਾ ਕੋਈ ਧੱਕੇ ਨਾਲ ਹਰਾਸਮੈਂਟ ਤਾਂ ਹੁੰਦੀ ਆ। ਲੋਕ ਸਾਡੇ ਨਾਲ ਤਾਂ ਗੱਲਾਂ ਕਰਦੇ ਨੇ ਵੀ ਇਹ ਗਲਤ ਆ, ਇਹ ਬਿਲਕੁਲ ਬੰਦ ਹੋਣਾ ਚਾਹੀਦਾ।
ਇਹ ਚੀਜ਼ਾਂ ਬੰਦ ਹੋਣੀ ਚਾਹੀਦੀਆਂ।
ਆਪਦਾ ਕੰਮ ਕਰਨਾ, ਕੰਮ ਕਰਨਾ ਉਹਦਾ।
ਸੋ ਕਿਤੇ ਨਾ ਕਿਤੇ ਜਿਹੜੇ ਕਿੰਨੇ ਦੀ ਗੱਲ ਕੀਤੀ ਜਾਂਦੀ ਵੀ ਪੈਸੇ ਮੰਗਦੇ ਬੱਸਾਂ ਦੇ, ਕਿਤੇ ਨਾ ਕਿਤੇ ਇਸ ਟਾਈਮ ਦੇ ਜਿਹੜੇ ਹਾਲਾਤ ਹੈਗੇ ਆ ਵੀ ਇਹਨਾਂ ਨੂੰ ਵੀ ਕੰਮ ਕਰਨਾ ਚਾਹੀਦਾ। ਅਗਰ ਸਰਕਾਰਾਂ ਨੇ ਵੀ ਇਹਨਾਂ ਨੂੰ ਪੂਰਾ ਹੱਕ ਦਿੱਤਾ ਹੈ ਤਾਂ ਕਿਤੇ ਨਾ ਕਿਤੇ ਜਿਹੜੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਪਿੱਛੇ ਮੇਰੇ, ਜਿਸ ਤਰ੍ਹਾਂ ਇਸ ਟਾਈਮ ਵੀ ਮਤਲਬ ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ? ਹਾਂਜੀ ਮਾਨ ਜੀ, ਕੀ ਨਾਮ ਤੁਹਾਡਾ?
ਕੋਈ ਨੀ।
ਤੇ ਬੱਸਾਂ ਹੀ ਪੈਸੇ ਮੰਗਦੇ ਹੋ ਤੁਸੀਂ, ਕੰਮ ਕਿਉਂ ਨਹੀਂ ਕਰਦੇ ਦੱਸੋ?
ਤੁਹਾਨੂੰ ਕਿਉਂ ਕੰਮ ਅਸੀਂ ਕੰਮ ਕਰਦੇ,
ਕੰਮ ਕਿਉਂ ਨਹੀਂ ਕਰਦੇ ਤੁਸੀਂ? ਜੇ ਭੋਲੀ ਮੰਗਦੇ ਕੰਮ ਕਿਉਂ ਨਹੀਂ ਕਰਦੇ ਤੁਸੀਂ? ਪੈਸੇ ਮੰਗਦੇ ਕੰਮ ਕਿਉਂ ਨਹੀਂ ਕਰਦੇ ਤੁਸੀਂ ਦੱਸੋ?
ਸਾਡਾ ਕੰਮ ਹੀ ਇਹੀ ਆ।
ਨਹੀਂ, ਵਧਾਈ ਮੰਗ ਸਕਦੇ ਹੋ ਤੁਸੀਂ ਤੇ ਯਾਤਰੀ ਪੈਸੇ ਮੰਗਦੇ ਆ।
ਕਿਉਂ?
ਵਧਾਈ ਤੁਸੀਂ, ਤੁਹਾਡਾ ਹੱਕ ਹੈ ਵਧਾਈ ਲੈਣ ਦਾ, ਵਧਾਈ ਲੈਣ ਦਾ ਹੱਕ ਹੈਗਾ ਤੁਹਾਡਾ।
ਹਾਂ, ਸਾਡੇ ਕਾ ਸਾਹਮਣੇ ਨਾ ਕਰੋ ਇਹ।
ਜਿਹੜੇ ਬੱਸ ਦੇ ਪੈਸੇ ਲੈਣ ਹੱਕ ਦੀ ਮਜਬੂਰੀ ਕਰਦੇ ਯਾਤਰੀਆਂ ਨੂੰ ਤੁਸੀਂ, ਪਰੇਸ਼ਾਨ ਕਰਦੇ ਤੁਸੀਂ।
ਦੱਸ ਕੌਣ ਕਹਿੰਦਾ? ਕੌਣ ਕਹਿੰਦਾ ਗਾ?
ਸਾਰੇ ਯਾਤਰੀ ਕਹਿੰਦੇ ਵੀ ਪਰੇਸ਼ਾਨ ਕਰਦੇ ਤੁਸੀਂ।
ਕੌਣ ਕਹਿੰਦਾ? ਮੂੰਹ ਤੇ ਲਿਆਓ ਸਾਡੇ ਨਾ ਟੱਕ ਤੂੰ ਰੋੜੀ ਮੂੰਹ ਲਾ ਤੋੜ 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 ਦੂ ਫੜ ਕੇ
ਵਧਾਈ ਵਧਾਈ ਲੈਣ ਦਾ ਜਿਹੜਾ ਹੱਕ ਤੁਹਾਡਾ ਹੈਗਾ। ਭੋਲੀ ਮੰਤਰੀ ਕਹਿੰਦੀ ਇਸ ਗੱਲ ਦੇ ਵਾਸਤੇ ਵੀ ਨਹੀਂ ਮੰਗਣਾ ਹੱਕ ਤੁਹਾਡਾ, ਤੁਹਾਡਾ ਹੱਕ ਨਹੀਂ ਮੰਗਣ ਦਾ, ਤੁਸੀਂ ਵਧਾਈ ਮੰਗਣ ਮੰਗਣ ਦਾ ਹੱਕ ਹੈ, ਯਾਤਰੀ ਕੋਲ ਪੈਸੇ ਲੈਣ ਦਾ ਹੱਕ ਤੁਹਾਡਾ ਹੈਗਾ।
ਤੁਹਾਡੇ ਕੋਲ ਇਹ ਕੰਮ ਕਿਉਂ? ਤੁਹਾਡੇ ਕੋਲ ਇਹ ਕੰਮ ਰਹਿ ਗਿਆ, ਤੁਹਾਡੇ ਕੋਲ ਵਿਹਲੇ ਕੋਲ।
ਨਹੀਂ ਨਹੀਂ, ਦੇਖੋ ਇਹ ਜਿਹੜੇ ਮਹੰਤ ਲੋਕ ਹੈਗੇ ਆ, ਇਹ ਅਸਲ ਹੈ ਕਿ ਨਕਲ ਇਹਦਾ ਬਾਅਦ, ਲੇਕਿਨ ਕਿਤੇ ਨਾ ਕਿਤੇ ਇਹ ਯਾਤਰੀਆਂ ਨੂੰ ਪਰੇਸ਼ਾਨ ਕਰਦੇ ਆ, ਆਮ ਯਾਤਰੀਆਂ ਨੂੰ ਧੱਕੇ ਨਾਲ ਪੈਸੇ ਲੈਂਦੇ ਆ। ਤਾਂ ਕਿਤੇ ਨਾ ਕਿਤੇ ਇਸ ਦਾ ਜਿਹੜੇ kinner ਹੈ ਉਹ ਬਾਕੀ ਕਿੰਨਰਾਂ ਨੂੰ ਵੀ ਖਰਾਬ ਕਰਦੇ ਆ, ਉਹਨਾਂ ਦੀ ਇਮੇਜ ਨੂੰ ਠੇਸ ਪਹੁੰਚਾਉਂਦੇ ਆ। ਕਿਉਂਕਿ ਜਦਕਿ ਸਰਕਾਰ ਨੇ transgender ਨੂੰ ਵੀ ਪੂਰਾ ਹੱਕ ਦਿੱਤਾ ਹੋਇਆ, ਤਾਂ ਕਿਸੇ ਲਈ ਸਵਾਰੀਆਂ ਨੂੰ ਧੱਕੇ ਨਾਲ ਪੈਸੇ ਮੰਗਦੇ, ਚਾਹੇ ਉਹ ਬੱਸਾਂ ਹੋਣ ਚਾਹੇ ਉਹ ਟ੍ਰੇਨ 'ਚ ਹੋਣ, ਧੱਕੇ ਨਾਲ ਪੈਸੇ ਮੰਗਦੇ ਆ। ਤਾਂ ਕਿਸੇ ਵੇਲੇ ਸਵਾਰੀਆਂ ਨੂੰ ਵੀ ਮਜਬੂਰ ਹੋ ਕੇ ਆਪਣੀ ਸ਼ਰਮਿੰਦਗੀ ਜ਼ਾਹਿਰ ਹੋਣ ਦੇ ਬਾਵਜੂਦ ਵੀ ਆਪਣਾ ਇਹਨਾਂ ਨੂੰ ਦਸ ਰੁਪਏ ਜਾਂ ਕਿਸੇ ਵੀ ਪੈਸੇ ਦੇਣੇ ਪੈਂਦੇ ਆ। ਅਗਰ ਕੋਈ ਸਵਾਰੀ ਇਹਨਾਂ ਨੂੰ ਦਸ ਰੁਪਏ ਤੋਂ ਘੱਟ ਦਿੰਦੇ ਤਾਂ ਇਹਨਾਂ ਨੂੰ ਕੁਛ ਮਾੜਾ ਚੰਗਾ ਵੀ ਬੋਲ ਜਾਂਦੇ ਤਾਂ ਜਾਂ ਉਹ ਪੰਜ ਰੁਪਏ ਨੀਚੇ ਸਿੱਟ ਜਾਂਦੇ ਆ। ਤਾਂ ਇੱਦਾਂ ਦੇ ਕਿੰਨਰਾਂ ਉੱਤੇ ਸਮਾਜ ਵਾਸਤੇ ਇੱਕ ਬਹੁਤ ਵੱਡਾ ਇੱਕ ਕਲੰਕ ਵੀ ਹੈਗਾ। ਆਮ ਕਿੰਨਰਾਂ ਵਾਸਤੇ ਵਧਾਈ ਮੰਗਣ ਦਾ ਹੱਕ ਹੈ, ਉਹ ਉਹਨਾਂ ਦਾ ਜਿਹੜਾ ਰਾਈਟ ਹੈਗਾ ਉਹਨਾਂ ਦਾ ਬਣਦਾ, ਲੇਕਿਨ ਬੱਸਾਂ ਜਾਂ ਟ੍ਰੇਨਾਂ ਦੇ ਵਿੱਚ ਯਾਤਰੀਆਂ ਨੂੰ ਪਰੇਸ਼ਾਨ ਕਰਕੇ ਉਹਨਾਂ ਪੈਸੇ ਮੰਗਣਾ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਇੱਕ ਨਵਾਂ ਕਲੰਕ ਵੀ ਸਾਹਮਣੇ ਆ ਰਿਹਾ, ਜਦਕਿ ਸਰਕਾਰਾਂ ਨੇ ਇਹਨਾਂ ਨੂੰ ਬਰਾਬਰ ਦਾ ਹੱਕ ਵੀ ਦੇਣਾ ਸ਼ੁਰੂ ਕਰ ਦਿੱਤਾ। ਆਓ ਗੱਲਬਾਤ ਕਰਦੇ ਹਾਂ ਹੋਰ ਲੋਕਾਂ ਨਾਲ, ਕੀ ਕਹਿਣਾ ਇਸ ਬਾਰੇ। ਭਾਜੀ ਕੀ ਨਾਮ ਤੁਹਾਡਾ?
ਬਲਜੀਤ ਸਿੰਘ।
ਭਾਜੀ ਜਿਹੜੇ ਬੱਸਾਂ ਦੇ ਵਿੱਚ ਜਾਂ ਟ੍ਰੇਨਾਂ ਦੇ ਵਿੱਚ ਜਿਹੜੇ kinner ਹੈ, ਮਹੰਤ ਲੋਕ ਜਿਹੜੇ ਪੈਸੇ ਮੰਗਦੇ ਧੱਕੇ ਨਾਲ, ਜਾਇਜ਼ ਹੈ ਕਿ ਨਜਾਇਜ਼ ਹੈ?
ਹਾਂਜੀ, ਨਜਾਇਜ਼ ਹੈ ਜੀ।
ਕਿੱਦਾਂ ਕਰਦੇ ਦੱਸਾਂ?
ਬ- ਜ਼ਬਰਦਸਤੀ ਮੰਗਦੇ ਵੇ, ਐ ਨਹੀਂ ਮੰਗਣੇ ਚਾਹੀਦੇ। ਜੇ ਦਿੰਦਾ ਉਹਨਾਂ ਦੀ ਮਰਜ਼ੀ ਦੇ ਦਿੰਦਾ ਤਾਂ ਐ ਨਹੀਂ ਐ ਨਹੀਂ ਮੰਗਣੇ ਚਾਹੀਦੇ, ਫਿਰ ਮਾਰਦੇ ਵੇ, ਐ ਨਹੀਂ ਚਾਹੀਦਾ। ਜੇ ਜੇ ਸਾਡੀ ਸਰਦਾ ਅਸੀਂ ਦੇ ਸਕਦੇ ਦਸ ਰੁਪਏ, ਜਿੰਨੇ ਮਰਜ਼ੀ ਦੇ ਸਕਦੇ।
ਦਸ, ਹਾਂ ਬਿਲਕੁਲ ਬਿਲਕੁਲ ਜੀ ਜੀ।
ਉਹ ਜ਼ਬਰਦਸਤੀ ਮੰਗਦੇ, ਐ ਨਹੀਂ ਮੰਗਣੇ ਚਾਹੀਦੇ।
ਜੇ ਘੱਟ ਪੈਸੇ ਦਿੰਦੇ ਸਿਰ ਤੇ ਮਾਰਦੇ ਪਏ, ਕੀ ਲੱਗਦਾ ਵੀ ਜਦ ਕਿ ਸਰਕਾਰ ਨੂੰ ਬਰਾਬਰ, ਸਰਕਾਰ ਨੇ ਬਰਾਬਰ ਹੱਕ ਦਿੱਤਾ, ਸਾਡੇ ਵਾਂਗੂ ਵੀ ਇਹ ਵੀ ਹਸਟ ਪੁਸ਼ਟ ਹੈਗੇ ਆ, ਤੰਦਰੁਸਤ ਹੈਗੇ ਆ, ਕੰਮ ਕਰਨਾ ਚਾਹੀਦਾ ਉਹਨਾਂ ਨੂੰ ਵੀ।
ਹਾਂਜੀ, ਐਂ ਮਾਰਦੇ, ਹਾਂਜੀ ਹਾਂਜੀ। ਨਹੀਂ, ਚੰਗਾ ਨਹੀਂ ਲੱਗਦਾ। ਹਾਂਜੀ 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 ਹਾਂਜੀ। ਹਾਂਜੀ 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 ਹਾਂਜੀ, ਕੰਮ ਕਰਨਾ ਚਾਹੀਦਾ।
ਜਿਹੜੇ ਅਸਲ ਜਿਹੜੇ ਮਹੰਤ ਹੈਗੇ ਉਹ ਤਾਂ ਪੈਸੇ ਬੱਸਾਂ ਹੀ ਮੰਗ, ਉਹ ਨਹੀਂ ਮੰਗਦੇ, ਵਧਾਈਆਂ ਮੰਗਦੇ, ਜਾਇਜ਼ ਹੈ, ਉਹਨਾਂ ਦਾ ਹੱਕ ਹੈ,
ਨਹੀਂ, ਉਹ ਨਹੀਂ, ਮੈਂ ਉਹ ਨਹੀਂ ਮੰਗਣ ਆਉਂਦੇ, ਉਹ ਨਹੀਂ ਮੰਗਦੇ, ਉਹ ਨਹੀਂ ਮੰਗਣ ਆਉਂਦੇ। ਹਾਂ, ਉਹਨਾਂ ਦਾ ਹੱਕ ਹੈ, ਉਹ ਜ਼ਰੂਰ ਮੰਗ ਸਕਦੇ ਆ।
ਇਹ ਨਜਾਇਜ਼ ਹੈ, ਧੱਕਾ ਕਰਦੇ ਆ।
ਹਾਂਜੀ, ਇਹ ਜੀ ਹਾਂਜੀ ਹਾਂਜੀ।
ਭਾਜੀ, ਬੱਸ ਸਟੈਂਡ ਦੇ ਵਿੱਚ ਜਿਹੜੇ kinner ਮਹੰਤ ਦੇ ਲੋਕ ਪੈਸੇ ਮੰਗਦੇ ਸਵਾਰੀਆਂ ਨੂੰ, ਕੀ ਜਾਇਜ਼ ਹੈ ਕਿ ਨਜਾਇਜ਼ ਹੈ?
ਬਿਲਕੁਲ ਜੀ, ਵੀ ਬਿਲਕੁਲ ਨਜਾਇਜ਼ ਹੈ, ਗੈਰ ਕਾਨੂੰਨੀ ਹੈ। ਕੀ ਪਤਾ ਕੌਣ ਕੌਣ ਬੰਦਾ ਨਹੀਂ, ਚੋਰ ਉਚੱਕਾ ਕੌਣ ਆ ਕੌਣ ਨਹੀਂ। ਕੋਈ ਬੱਸ ਦੇ ਵਿੱਚ ਕੋਈ ਚੀਜ਼ ਹੀ ਰੱਖ ਦੇ, ਕੋਈ ਬੰਬ ਵਗੈਰਾ ਰੱਖ ਦੇਵੇ, ਕੁਛ ਵੀ ਰੱਖ ਦੇ, ਤਾਂ ਸਵਾਰੀਆਂ ਦਾ ਵੀ ਨੁਕਸਾਨ ਹੋ ਸਕਦਾ।
ਕੀ ਲੱਗਦਾ ਇਹਦਾ ਵਧਾਈ ਲੈਣ ਦਾ ਹੱਕ ਹੈ ਕਿ ਯਾਤਰੀ ਨੂੰ ਐਦਾਂ ਪੈਸੇ ਮੰਗ ਕੇ ਪਰੇਸ਼ਾਨ ਕਰਨਾ, ਕੀ ਇਹਨਾਂ ਦਾ ਬਣਦਾ ਰਾਈਟ ਬਣਦਾ ਬਣਦਾ?
ਨਹੀਂ, ਗਲਤ ਆ ਇਹ। ਉੱਥੋਂ ਦੇ ਜਿਹੜੇ ਪ੍ਰਧਾਨ ਆ ਉਹ ਹਟਾਉਣ, ਉਹ ਕਿਉਂ ਨਹੀਂ ਹਟਾਉਂਦੇ?
ਹੂੰ
ਉਹ ਵੀ ਇਹਨਾਂ ਦੀ ਰਲੀ ਮਿਲੀ ਭੁਗਤ ਨਾਲ ਹੀ ਚੱਲ ਰਿਹਾ ਜੀ ਧੰਦਾ ਇਹ, ਕਿਉਂਕਿ ਹੋ ਸਕਦਾ ਉਹਨਾਂ ਨੂੰ ਮਹੀਨਾ ਦਿੰਦੇ ਹੋਣ ਇਹ।
ਅਕਸਰ ਦੇਖਿਆ ਵੀ ਦਸ ਦਿੰਦੇ ਫਿਰ ਤਾਂ ਆਸ਼ੀਰਵਾਦ ਦਿੰਦੇ, ਅਗਰ ਦਸ ਰੁਪਏ ਘੱਟ ਦਿੰਦੇ ਤਾਂ ਪੈਸੇ ਸਿੱਟ ਦਿੰਦੇ ਜਾਂ ਸ਼ਰਮਿੰਦਗੀ ਉਠਾਉਣੀ ਪੈਂਦੀ, ਤਾਂ ਯਾਤਰੀ ਨੂੰ ਪੈਸੇ ਧੱਕੇ ਨਾਲ ਸ਼ਰਮਿੰਦਗੀ ਉਠਾ ਕੇ ਦੇਣੇ ਪੈਂਦੇ ਪੈਸੇ।
ਪੈਸੇ ਦੇਣੇ ਪੈਂਦੇ ਜੀ, ਯਾਤਰੀ ਨੂੰ ਤਾਂ ਦੇਣੇ ਹੀ ਪੈਂਦੇ ਆ। ਰੋਟੀ ਲਈ ਹਰ ਕੁਛ ਕਰਦਾ। ਹੁਣ ਮੈਂ ਆਇਆ ਘਰੋਂ ਆਇਆ, ਮੋਗੇ ਤੋਂ ਚੱਲ ਕੇ ਆਇਆ, ਆਪਦੀ ਰੋਟੀ ਨਾਲ ਬਣਾ ਕੇ ਲੈ ਕੇ ਆਇਆ। ਰੋਟੀ ਦਾ ਹਰ ਇੱਕ ਨੂੰ ਫਿਕਰ ਆ। ਮਤਲਬ ਜੇ ਉਹਨਾਂ ਨੇ ਕੰਮ ਕਰਨਾ, ਹੱਥ ਬਾਹ ਦਿੱਤੇ ਮਹਾਰਾਜ ਨੇ, ਕਿਰਤ ਕਰੇ, ਦਿਹਾੜੀ ਕਰਨ।
ਸੋ ਤੁਹਾਨੂੰ ਅੱਜ ਲੁਧਿਆਣਾ ਦੇ ਬੱਸ ਸਟੈਂਡ ਦੀ ਤਸਵੀਰ ਦਿਖਾਈ, ਜਿੱਥੇ ਜਿਹੜੇ ਸ਼ਹਿਰ ਤੋਂ ਅਲੱਗ-ਅਲੱਗ ਜਗ੍ਹਾ ਤੋਂ ਆ ਕੇ ਜਿਹੜੇ kinner ਹੁੰਦੇ ਆ, ਮਹੰਤ ਹੁੰਦੇ ਆ, ਜਿਹੜੇ ਬੱਸ ਸਟੈਂਡ ਜਿਹੜੇ ਆ ਕੇ ਜਿਹੜੇ ਸਵਾਰੀਆਂ ਕੋ ਪੈਸੇ ਮੰਗਦੇ ਆ, ਕਿੰਨਾ ਕੁ ਜਾਇਜ਼ ਹੈ, ਕਿੰਨਾ ਕੁ ਨਜਾਇਜ਼ ਹੈ, ਇਹ ਤੁਹਾਨੂੰ ਅਸੀਂ ਲੋਕਾਂ ਦੀ ਮੂੰਹ ਜ਼ੁਬਾਨੀ ਤਸਵੀਰ ਬੋਲਦੀ ਦਿਖਾਈ ਹੈ। ਕਿਉਂਕਿ ਲੋਕ ਚਾਹੁੰਦੇ ਵੀ ਜਿਹੜੇ ਆ kinner ਆਉਂਦੇ ਆ ਬੱਸਾਂ ਦੇ ਯਾਤਰੀ ਕੋਲ ਪੈਸੇ ਮੰਗਦੇ ਆ, ਧੱਕਾ ਕਰਦੇ ਆ, ਕਿਸੇ ਵਾਰੀ ਉਹਨਾਂ ਨੂੰ ਐਮਬੈਰਸ ਵੀ ਹੋਣਾ ਪੈਂਦਾ, ਸ਼ਰਮਿੰਦਗੀ ਉਠਾਉਣੀ ਪੈਂਦੀ, ਕਿਉਂਕਿ ਅਗਰ ਦਸ ਰੁਪਏ ਦਿੰਦੇ ਤਾਂ ਫਿਰ ਤਾਂ ਹੱਥ ਦਿੰਦੇ ਆ, ਅਗਰ ਦਸ ਰੁਪਏ ਤੋਂ ਘੱਟ ਪੈਸੇ ਦਿੰਦੇ ਆ ਤਾਂ ਉਹਨਾਂ ਨੂੰ ਕੁਛ ਮਾੜਾ ਚੰਗਾ ਵੀ ਬੋਲ ਜਾਂਦੇ, ਕਿਸੇ ਕਰਕੇ ਉਹ ਉਹਨਾਂ ਨੂੰ ਸ਼ਰਮਿੰਦਗੀ ਉਠਾ ਕੇ ਉਹਨਾਂ ਨੂੰ ਪੈਸੇ ਦੇਣੇ ਪੈਂਦੇ ਆ। ਕਿਤੇ ਨਾ ਕਿਤੇ ਜਿਹੜੇ ਜਾਇਜ਼ ਜਿਹੜੇ kinner ਹੁੰਦੇ ਆ ਉਹ ਬੱਸ ਦੇ ਯਾਤਰੀਆਂ ਨੂੰ ਪਰੇਸ਼ਾਨ ਨਹੀਂ ਕਰਦੇ ਆ। ਆਖਿਰ ਉਹਨਾਂ ਦਾ ਹੱਕ ਬਣਦਾ ਹੈ, ਵਧਾਈ ਲੈਣ ਦਾ ਹੱਕ ਬਣਦਾ ਹੈ ਤੇ ਉਹ ਜਾਇਜ਼ ਹੈ। ਅਗਰ ਬੱਸ ਦੇ ਯਾਤਰੀ ਕੋਲ ਤਾਂ ਪੈਸੇ ਮੰਗਦੇ ਆ ਜਾਂ ਰੈੱਡ ਲਾਈਟ ਜਿਹੜੇ ਸ਼ਹਿਰ ਦੀਆਂ ਰੈੱਡ ਲਾਈਟ ਏਰੀਆ ਹੁੰਦੀ ਤਾਂ ਉਹ ਚੌਂਕ ਹੁੰਦੇ ਆ, ਉੱਥੇ ਆ ਕੇ ਪੈਸੇ ਮੰਗਦੇ ਆ, ਕਾਰਾਂ ਨੂੰ ਨੌਕ ਕਰਕੇ ਕਰਦੇ ਆ, ਤਾਂ ਕਿਸੇ ਵੇਲੇ ਆਮ ਲੋਕਾਂ ਲੋਕਾਂ ਨੂੰ ਇਸ ਦਾ ਕਾਫੀ ਸ਼ਰਮਿੰਦਗੀ ਉਠਾਉਣੀ ਪੈਂਦੀ ਆ, ਤਾਂ ਧੱਕੇ ਨਾਲ ਇਹ ਪੈਸੇ ਮੰਗਦੇ ਆ। ਲੇਕਿਨ ਕਿੰਨਾ ਜਾਇਜ਼ ਹੈ, ਕਿੰਨਾ ਕੁ ਇਹ ਨਜਾਇਜ਼ ਆ, ਅੱਜ ਤੁਹਾਡੇ ਸਾਹਮਣੇ ਲੋਕਾਂ ਨੇ ਮੂੰਹ ਬੋਲਦੀ ਤਸਵੀਰ ਦੱਸੀ ਵੀ ਇਹ ਜਿਹੜੇ kinner ਲੋਕ ਯਾਤਰੀ ਕੋਲ ਪੈਸੇ ਮੰਗਦੇ ਆ, ਇਹ ਸਰਾਸਰ ਧੱਕਾ ਕਰਦੇ ਆ। ਆਮ ਕਿੰਨਰਾਂ ਦੇ ਮਹੰਤਾਂ ਦੇ ਪ੍ਰਧਾਨ ਨੂੰ ਤੇ ਆਮ ਪ੍ਰਸ਼ਾਸਨ ਨੂੰ ਇਹਨਾਂ ਵੱਲ ਧਿਆਨ ਕਰਨਾ ਚਾਹੀਦਾ ਤਾਂ ਕਿ ਆਮ ਯਾਤਰੀਆਂ ਨੂੰ ਇਹਨਾਂ ਦੀ ਸ਼ਰਮਿੰਦਗੀ ਦਾ ਨਾ ਉਠਾਉਣੀ ਪਵੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।